ਇਕੱਠੇ ਪਾ ਲੈਣਾ ਇੱਕ ਨੇ ਹੁਣ।
ਸੌ ਦਾ ਟੈਂਕੀ ਫੁੱਲ ਕਰਾ ਲੈਣੀ ਆਪਾਂ।
ਉਹ ਬੱਲੇ।
ਹਾਂਜੀ, ਤੇ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਆ ਗਏ ਆ ਸਿੱਧੇ ਤੁਹਾਡੇ ਨਾਲ, ਤੇ ਅੱਜ ਦੇ ਵਲੋਗ ਦੇ ਨਾਲ ਜੁੜੇ ਰਹੋ, ਠੀਕ ਆ? ਵਧੀਆ ਬਣਨਾ, ਓਕੇ ਰਿਪੋਰਟ ਪੂਰਾ। ਤੇ ਆਜੋ ਫਿਰ ਅੱਗੇ, ਮਿੱਤਰ ਆਉਂਦੇ ਆਪਣੇ ਮਿੱਤਰ।
ਉਹ ਗੁਰੂਆ, ਤਿੰਨ ਮਸਾਲਾ ਡਿੱਗੀਆਂ।
ਐ ਕੀ?
ਇੱਕ ਗੋਇੰਦਵਾਲ ਸਾਹਿਬ ਡਿੱਗੀ ਅਹ ਵੱਲ, ਇੱਕ ਸਾਡੇ ਇੱਧਰ ਨਾਨਕੇ ਇਹ ਨੂਰਪੁਰ ਵੱਲ, ਇੱਕ ਕਾਂਜਲੀ ਤੇ ਇੱਕ ਪਤਾ ਨੀ ਕਿੱਥੇ ਡਿੱਗੀ।
ਹਾਂ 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 ਹੂੰ ਫਿਰ ਤਿੰਨ ਹੋ ਗਈਆਂ ਵੀਰ ਪੂਰੀਆਂ, ਤਿੰਨ ਹੋ ਗਈਆਂ ਪੂਰੀਆਂ।
ਹੁਣ ਹੋ ਗਈਆਂ।
ਅੱਛਾ, ਫੇਰ ਠੀਕ ਆ। ਚੱਲ ਫਿਰ ਤੂੰ ਚਲਾ, ਤੂੰ ਚਲਾ।
ਹਾਂ, ਚੱਲ ਆ, ਚਲਾ ਯਾਰ ਤੂੰ ਤੇ ਮੋਟਰਸਾਈਕਲ।
ਪਤਾ ਗੱਲ ਕੀ ਸਤਾਰ, ਪਤਾ ਗੱਲ ਕੀ ਆ, ਮੇਰਾ ਦਿਲ ਨਹੀਂ ਕਰਦਾ ਸਕੂਟਰ ਚਲਾਉਣ, ਤਾਂ ਤੈਨੂੰ ਪਤਾ ਹੀ ਬੇ ਯਾਰ।
ਉਹ ਜਾ ਯਾਰ, ਆਇਆ ਮੈਨੂੰ ਤੇ ਮੋਟਰਸਾਈਕਲ ਫਿਰ।
ਚੱਲ ਤੂੰ ਚਲਾ। ਪਤਾ ਗੱਲ ਕੀ, ਮੈਂ ਤੈਨੂੰ ਪਤਾ ਕੱਲ ਡਿੱਗਾ ਤਾਂ ਕਰਕੇ ਮੇਰੀ ਬਾਂਹ ਦੁਖਦੀ ਥੋੜੀ, ਤਾਂ ਹੀ ਚੱਕਰ।
ਉਹ ਜਾ ਯਾਰ, ਮੈਂ ਲੱਤ ਲਾਉਣੀ ਆ ਮੋਟਰਸਾਈਕਲ ਤੋਂ।
ਕਿਉਂ ਲੱਤ ਕਿਉਂ ਲਾਉਣੀ ਆ? ਉਹ ਕਰ,
ਮੋਟਰਸਾਈਕਲ ਲੈ ਕੇ ਜਾਣਾ ਆਪਾਂ ਭਰਾ, ਉਹਨਾਂ ਨੇ ਨਹੀਂ ਪਾ ਕੇ ਦੇਣਾ, ਗੇੜੇ ਲਾਵਾਂਗੇ ਆਪਾਂ।
ਉਹ ਨਹੀਂ ਗੇੜੇ ਲਾਉਂਦੇ ਯਾਰ, ਕਿੱਦਾਂ ਨਹੀਂ ਪਾਏ ਤੈਨੂੰ ਜਾਣਦੇ ਮੈਨੂੰ। ਚਲ ਆ ਯਾਰ ਤੁਰ, ਏਦਾਂ ਕਿੱਦਾਂ ਨੀ।
ਤੇ ਬੁੱਕਾਂ ਤੇ ਲੈ ਕੇ ਜਾਣਾ, ਬੋਤਲ ਤੇ ਲਿਆ ਬੋਤਲ।
ਬੋਤਲ ਵਾੜ ਉੱਥੋਂ ਅੰਦਰੋਂ। ਉਹ ਜਾ ਭਰਾਵਾ, ਤੇ ਝਾਣੀ ਮੈਂ ਲਾ ਲਿਆ ਸਾਡਾ, ਡਰਪੋਕ ਹੀ ਆ ਤੂੰ।
ਓਏ
ਮੈਂ ਕਿਹਾ ਲਾ ਜੀ ਧੱਕਾ ਫਿਰ ਛੇਤੀ ਯਾਰ ਵੀਰ। ਉਹਨਾਂ ਕਿੱਦਾਂ? ਓਹੋ ਭਾਈ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ।
ਨਹੀਂ, ਗੁੱਸਾ ਕਰਦਾ ਭਰਾ।
ਚੱਲ ਫਿਰ ਬਹਿ ਮਗਰ, ਮਗਰ ਬਹਿ ਤੂੰ।
ਇਹ ਧੱਕਾ ਕਿਹਨੇ ਲਾਉਣਾ? ਇਹਦੇ ਕੀ ਹੈ?
ਧੱਕਾ ਕੀ ਲਾਉਣਾ, ਬਹਿ ਕੇ ਲਾਉਣਾ।
ਲਿਆ, ਮੈਂ ਚਲਾਉਣਾ ਪਿੱਛੇ ਵੀਡੀਓ। ਚਲਾ ਫਿਰ, ਚੱਲ ਪਹਿਲਾਂ ਲਾ ਇਹ ਫਿਰ।
ਓਹੋ, ਲਾ ਦੇਗਾ ਧੱਕਾ ਨੂੰ?
ਲੱਤ ਲਾਉਣੀ ਆ ਮੈਂ,
ਚੱਲ ਚੱਲ ਜਾਣ ਦੇ, ਹੋ ਜਾਗੇ। ਲਾਲਾ ਇੱਥੇ ਧੱਕਾ ਤਾਂ ਲਾ ਹੀ ਸਕਦਾ ਵਾਂ।
ਉੱਤਰ ਕੇ ਜਾਣਾ ਪੈਣਾ।
ਚੱਲ
ਆ ਵੇਖ ਲੋ ਜੀ, ਤੇ ਧੱਕਾ ਲਾਉਂਦੇ ਜੀ।
ਆਹੋ ਬਸ
ਓਏ ਧੱਕਾ ਲਾਈ, ਓਏ ਹਰਵੀਰ, ਧੱਕਾ ਲਾਈ, ਫਸ ਗਿਆ ਓਏ।
ਚੱਲ।
ਵੀਰ ਜੀ, ਅਸੀਂ ਧੱਕਾ ਨਹੀਂ ਲਾਉਂਦੇ।
ਓਏ
ਹਰਵੀਰ, ਫੋਨ ਨਾ ਸੁੱਟਦੀ, ਬਾਕੀ ਕੋਈ ਨਹੀਂ।
ਨਹੀਂ ਨਹੀਂ ਵੀਰ ਜੀ, ਫੋਨ ਨਹੀਂ ਜਾਂਦਾ।
ਬਾਕੀ ਕੋਈ ਨਾ, ਆਪ ਤੇ ਦੋ ਵਾਰੀ ਤੇ
ਆਪ ਭਾਵੇਂ ਡਿੱਗ ਜੀ। ਚੱਲ ਚੱਲੇ, ਐਵੇਂ ਡਿੱਗ ਜੀ ਭਰਾਵਾ।
ਚਲੋ ਚਲੋ ਚਲੋ। ਓਏ ਸੌ ਦੇ ਲਾ ਦੇ ਓਏ।
ਸੌ ਦੇ ਲਾਉਣ ਨੂੰ ਇਹ ਸੁਪਰ ਬਾਈਕ ਹੈ।
ਸੋ ਦੇ ਸੋ ਦੇ
ਰਾਤ ਹੀ ਏਦਾਂ ਨੀ ਜਾਣਾ, ਗਲਤ ਕਰਨਾ ਲਾ।
ਜੈ ਨਾਰ
ਏਦਾਂ ਨਾ ਕਹਿ, ਏਦਾਂ ਏਦਾਂ। ਚੱਲ ਜਾਣ ਦੇ ਯਾਰ।
ਸਿੱਧਾ ਇਦਾਂ।
ਨਹੀਂ ਨਹੀਂ, ਸਿੱਧਾ ਦੂਸਰੀ ਤਰ੍ਹਾਂ।
ਹਾਂ, ਤਾਂ ਫੇਰ ਉਦਾਂ ਹੀ ਪਹਿਲਾਂ ਫੜਿਆ ਸੀ।
ਓ ਯਾਰ, ਏਦਾਂ ਨਾ ਕਰ, ਦੋਵਾਂ ਨੇ ਛੱਲੀਆਂ ਨੇ ਬਹਿਣਾ ਸਾਰਿਆਂ ਨੇ। ਆਹੋ, ਕਿੱਦਾਂ ਕਰਨ ਡਿਆ
ਓ ਯਾਰ, ਤੇਲ ਤਾਂ ਪਵਾਉਣ ਦੇ ਉਹਨਾਂ ਵਾਏ ਵਾਪਸ ਕਰਕੇ।
ਯਾਰ? ਇਹਨੂੰ ਮੈਂ ਕਿਹਾ, ਮੈਂ ਕਿਹਾ ਹਣਾ ਘਰੇ ਲੈ ਆਵੇ ਤੇਲ ਆ, ਕਿਸੇ ਨਾਲ ਸਟਾਰਟ ਹੋਇਆ ਫੇਰ।
ਆਹੋ।
ਕਹਿੰਦਾ ਨਹੀਂ ਨਹੀਂ, ਉਹਨਾਂ ਨੇ ਤੇਲ ਨੀ ਦੇਣਾ।
ਉਹ ਵੇਖ, ਉਹ ਵੇਖ ਲੋ, ਆ ਵੇਖ ਲੋ ਇਹਨਾਂ ਦੇ ਕੰਮ।
ਯਾਰ ਆਹ ਵੇਖ ਲੈ, ਆਹ ਗੱਲਾਂ ਕਰਦਾ ਤੂੰ, ਤਾਂ ਹੀ ਤੈਨੂੰ ਸੱਟਾਂ ਲੱਗ।
ਹੱਥ ਛੱਡ ਕੇ ਚਲਾਉਣੇ ਆ, ਪਾਗਲ ਆ।
ਆਹੋ,
ਓਏ ਯਾਰ,
ਸੱਚੀ ਤੇਰੇ ਅਗਲੇ ਪੱਠਿਆਂ 'ਚ ਪਿਆ ਹੋਣਾ ਸੀ।
ਤਾਂ ਹੀ ਸੱਟ ਲੱਗਦੀ ਆ। ਸਾਨੂੰ ਕੀ ਆ ਤੈਨੂੰ? ਓ ਯਾਰ, ਤੂੰ ਏਦਾਂ ਕਰ ਚਲਾਉਣੀ ਜਿੱਦਾਂ ਸਾਈਕਲ ਚਲਾਉਂਦੇ ਨਾ।
ਓਏ ਯਾਰ, ਸਾਈਕਲ ਨਹੀਂ ਮੈਂ ਬੜੇ ਟਾਈਮ ਬਾਅਦ ਚਲਾਉਣਾ।
ਬੜੇ ਟਾਈਮ ਬਾਅਦ, ਸਾਲਾਂ ਬਾਅਦ, ਮਹੀਨਾ ਮੋਟਰਸਾਈਕਲ ਹੋ ਗਿਆ ਤੈਨੂੰ ਚਲਾਉਂਦੇ ਆ।
ਸਾਲ ਹੀ ਹੋ ਗਿਆ ਮੈਨੂੰ ਲੱਗਦਾ।
ਓਏ ਮਾਰੀ ਹਾਰ ਮਾਰੀ ਓਏ ਟੀਮ ਲੱਗੀ।
ਹਾਰਨ ਮਾਰੀ।
ਚੱਲ ਜਾਣ ਦੇ। ਇੱਧਰ ਜੀ ਕਿਸੇ ਨੇ ਟੂਣਾ ਕੀਤਾ ਸੀ ਜੀ ਉਦਣ ਜੀ, ਤੇ ਉਹ ਟੂਣਾ ਲੰਘ ਗਿਆ ਵਾ, ਇਹਦਾ ਮੋਟਰਸਾਈਕਲ ਤਾਂ ਕਰਕੇ ਮੋਟਰਸਾਈਕਲ ਬੰਦ ਹੋ ਗਿਆ। ਚੱਲ ਚੱਲ ਜਾਣ ਦੇ।
ਵੇਖੀ ਉਹ ਵੇਖੀ ਵੇਖੀ।
ਬਾਹਰ ਜਾ ਨਹੀਂ ਕਰਦਾ।
ਉਧਰ ਨੂੰ ਰੱਖ ਭਰਾ ਮੇਰਾ ਭਰਾਵਾ, ਉਧਰ ਨੂੰ ਰੱਖ ਥੋੜਾ।
ਕੱਚੇ ਹੀ ਲਾ ਦੇਣਾ।
ਅੱਛੇ ਨੀ ਭਰਾਵਾ, ਕਰਦੇ ਬੰਦ।
ਬਾਹਰ ਕੱਚਾ ਹੀ
ਹਾਂਜੀ ਤੇ ਆ ਗਏ ਆ ਜੀ ਪੈਟਰੋਲ ਪੰਪ ਤੇ ਜੀ।
ਚਲੋ ਜੀ, ਪਹੁੰਚ ਹੀ ਗਏ ਸਹੀ ਸਲਾਮਤ ਤੇਲ ਪਾਉਣ। ਉਹ ਵੀ ਅੱਛੀ।
ਇਕੱਠੇ ਪਾ ਲੈਣਾ ਇੱਕ ਨੇ ਹੁਣ।
ਸੌ ਦਾ ਟੈਂਕੀ ਫੁੱਲ ਕਰਾ ਲੈਣੀ ਆਪਾਂ।
ਉਹ ਬੱਲੇ,
ਭਾਈ ਯਾਰ ਪੰਜ ਦਸ ਰੁਪਈਏ ਹੋਰ ਤੂੰ ਦੇ ਉਹਨੂੰ ਤੇ ਫੁੱਲ ਹੋ
ਆਹੋ,
ਸਹੀ ਪਾ
ਜਾਣੀ ਆ।
ਇਹ ਸਹੀ ਪਾਣਾ ਵਿੱਚ।
ਓਏ ਓਦਾਂ ਵੀ ਜਿੰਨਾ ਦੇ ਵਿੱਚ ਤੇਲ ਪਾਇਆ ਨਾ, ਉਹਨਾਂ ਡੁੱਲ ਜਾਣਾ ਵਾ ਥੱਲੇ। ਉਹ ਚੌਕ ਵੇਖੀ ਦੀ ਭਰਾਵਾ।
ਕੀ ਪਤਾ ਯਾਰ
ਉਹ ਬਾਈ ਬੜੀ ਟਿਕਾਣੇ ਤੇ ਲਾਈ ਆ।
ਉਸਤਾਦ, ਇਹਨੂੰ ਤਾਂ ਅਸੀਂ ਲੰਮੇ ਪਾ ਪਾ ਸਟਾਰਟ ਕੀਤਾ ਹੈ, ਪਰ ਅੱਜ ਸਟਾਰਟ ਨਹੀਂ ਹੋਇਆ।
ਇਹ ਕੀ ਸਕੂਟਰ ਆ ਇਹ?
ਓਏ ਗੋਰੇ ਦੇ ਕੰਮ ਆ ਭਰਾ, ਲੰਮੇ ਪਾਉਣ ਲੱਗ ਗਿਆ।
ਇਹ ਆਏ ਹੋਏ ਆ ਖੂਹ ਤੇ ਤੇ ਆਪਣੇ ਬੰਦੇ ਸ਼ਗਿਰਦ।
ਦੋਵੇਂ
ਸ਼ਗਿਰਦ ਇੱਧਰ ਵਾ।
ਠੀਕ ਆ।
ਹੈਂ?
ਤੂੰ ਕੀ ਕਹਿੰਦਾ, ਮੋਟਰ ਕਿੱਥੇ ਗਈ ਭਰਾਵਾ?
ਆਹੋ।
ਮੋਟਰ ਪਤੰਦਰਾ ਮੱਕੀ ਤੇ
ਮੱਕੀ ਨੀ ਵਿਖਾਉਂਦੀ ਤੈਨੂੰ ਇੰਨੀ ਇੰਨੀ।
ਉਹ ਯਾਰ ਮੈਂ ਆਇਆ ਬੜੇ ਟਾਈਮ ਬਾਅਦ, ਖੂਹ ਜਿਹਾ ਹੀ ਬਦਲਿਆ ਯਾਰ ਰਾਤ ਦਾ।
ਉਹ ਜਾ ਭਰਾ, ਮਹੀਨਾ ਨੀ ਹੋਇਆ ਹਰੇ,
ਟਾਈਮ ਬਾਅਦ ਨਹੀਂ ਆਈ, ਮੱਕੀ ਵੱਡੀ ਹੋ ਗਈ ਆ।
ਅਰੇ ਮਹੀਨਾ ਹੋਇਆ ਇਹਨੂੰ ਭਰਾਵਾ।
ਹਾਂ
ਇਹ ਮਹੀਨੇ ਚ ਮੱਕੀ ਏਡੀ ਏਡੀ ਕਰਤੀ ਤੂੰ।
ਵੇਖੀਏ ਮਾੜਾ ਸਟਾਰਟ ਕਰੀਏ, ਮਾੜੀ ਵਿਖਾਈਏ ਜਿਹੜਾ ਮੱਛਰ ਮਾਰ ਮਹਿਕਮਾ।
ਹਾਂ,
ਤੁਹਾਨੂੰ ਤਾਂ ਸਗੋਂ ਉਹਦੀ ਆਲ ਆਊਟ ਦੀ ਉਹਦੀ ਲੋੜ ਹੀ ਨਹੀਂ ਹਨਾ,
ਲੱਭਦੀ ਨਹੀਂ, ਆਪਾਂ ਘੰਟਾ ਚਲਾ ਲਈਦਾ।
ਬਸ ਉਹ ਚੱਲ ਜਾ ਸੀਗਾ।
ਘੰਟਾ ਵੀ ਚਲਾ ਲਈ ਸੀਗਾ। ਕਰੀ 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 ਕਰੀ। ਓ
ਬਸ ਕਰ ਹੁਣ ਤੂੰ ਤੇ ਭਰਾ, ਲਾਂਬੀ ਪਾਈ ਜਾਂਦੇ ਆ ਵਾ। ਲੱਗ ਗਿਆ ਪਤਾ ਇੰਜਣ ਦਾ ਕੰਮ ਵਾ।
ਉਹ ਮੈਂ ਚੈੱਕ ਕਰ
ਤੁਸੀਂ ਭਰਾ
ਵੇਖ ਲਿਓ ਟਾਈਮ ਕਿੱਦਾਂ ਨਿਕਲਿਆ, ਲੰਮੇ ਪਾ ਲਈਦਾ ਮੋਟਰਸਾਈਕਲ।
ਤੂੰ, ਆ ਚੈੱਕ ਕਰ ਤੂੰ। ਹੋਰ ਕੀ ਡਰੋਨ ਡਰੋਨ ਤੇ ਨਹੀਂ ਆਉਂਦੇ ਇੱਧਰ ਕਿਤੇ?
ਓ
ਕਿਤੇ ਹੋਰ ਆਣ ਕੇ ਮੱਥੇ ਤੇ ਵੱਜੇ।
ਇਹ ਨਾ ਹੋਵੇ
ਠੀਕ ਆ,
ਡਰਾਉਣ ਨਹੀਂ ਸਾ। ਤੁਸੀਂ ਯਾਰ ਐਵੇਂ ਗਰੀਬਾਂ ਨੂੰ ਡਰਾਈ ਜਾਂਦੇ, ਮੈਂ ਬਾਅਦ 'ਚ ਕਿੱਥੇ ਭੱਜਣਾ ਵਾ।
ਤੈਨੂੰ ਭੱਜਣ ਦੇਣਾ ਹੀ ਨਹੀਂ ਉਹਨਾਂ ਨੇ,
ਤੂੰ ਮੱਕੀ ਚ ਇਹਦੇ ਵਰਗੇ ਮੱਕੀ ਦੇ ਵਿੱਚ ਹੀ ਬਣਾਈ।
ਤੈਨੂੰ ਭੱਜਣ ਦੇਣਾ ਹੀ ਨਹੀਂ ਉਹਨਾਂ ਨੇ। ਯਾਰ ਤੂੰ ਆਪ ਦੱਸ, ਮੈਂ ਸਟਾਰਟ ਕਰਕੇ ਲਿਆਂਦਾ ਹੀ ਨਹੀਂ। ਆਪਣੀ ਗੱਲ ਕੀ ਹੋਈ ਸੀ? ਸਿਰਫ ਸਟਾਰਟ ਕਰਨ ਦੀ, ਠੀਕ ਆ? ਮੋਟਰਸਾਈਕਲ
ਫਿਰ ਚਲੋ ਯਾਰ
ਉਹ ਜਿਹੋ ਜਿਹੇ ਲੱਛਣ ਆ, ਇਹ ਹੋਣਾ ਹੀ ਨਹੀਂਗਾ।
ਸਟਾਰਟ ਹੋ ਗਿਆ, ਸਟਾਰਟ ਹੋ ਗਿਆ ਨਾ। ਹੁਣ ਇਹ ਤੋਂ ਬਾਅਦ ਆਪਣੀ ਕੋਈ ਨਹੀਂ, ਆਪਾਂ ਚੱਲੇ ਆ ਭਰਾ ਮੇਰਾ।
ਰੁੱਸ ਗਈ ਆ, ਉਹ ਰੁੱਸ ਗਿਆ ਇਹਨੂੰ।
ਆ ਲਓ ਜੀ, ਘੁੰਮਣ ਵੀਰ ਜੀ ਹੁਣ ਧੱਕਾ ਲਾਣਗੇ। ਓ ਸੌਰੀ ਅਰਪਿਤ,
ਗੇਅਰ ਤੇ ਪਾਲਾਂ ਦੇ ਨਾ।
ਓ ਯਾਰ ਗੇਟ ਪਾਓ ਯਾਰ,
ਚੱਲ ਚੱਲ ਜਾਣ ਦੇ।
ਅੱਗੇ ਥੱਕੇ ਪਏ ਆ ਭਰਾਵਾ। ਚੱਲ ਸਵੇਰ ਦੀ ਉਹ ਲੈ
ਥੱਕੇ ਪਏ ਕੀ, ਬੜੀ ਗੋਡੀ ਕਰਕੇ ਆਇਆ। ਉਹ ਪੈਲੀਆਂ 'ਚ ਲਾਤਾ ਜੇ, ਉਹ ਸਟਾਰਟ ਹੋਣ ਨਹੀਂ ਦਿਆ ਤੇ ਪੈਲੀਆਂ 'ਚ ਲਾ ਛੱਡਿਆ ਜੇ।
ਅੱਗੇ ਸਟਾਰਟ ਯਾਰ, ਇਹ ਤਾਂ ਜ਼ੋਰ ਨਹੀਂ ਲੱਗਦਾ ਯਾਰ ਇਹ ਬੰਦਾ।
ਓ ਯਾਰ ਲੈ ਕੇ ਕਿੱਥੇ ਆਇਆ
ਉਹ ਗਿਆਰੇ ਪਤਾ ਨਹੀਂ ਕੀ ਕਰੇ ਕਰ।
ਲਾ ਲਾ ਜ਼ੋਰ ਲਾ ਰੋਜਾ ਹੁਣ।
ਯਾਰ, ਥਕਾਤਾ ਤੁਸੀਂ।
ਚੱਲ ਚੱਲ ਲਾ ਜ਼ੋਰ ਲਾ।
ਸੁਖਾਨ ਨੂੰ ਬੜੀ ਗੋਡੀ ਕਰਾਈ ਤੇਰੇ ਕੋ।
ਆਪ ਮਿੱਤਰੋ ਪੈਲੀਆਂ। ਓਏ ਹੋ ਗਿਆ, ਹੋ ਗਿਆ।
ਓਏ ਇਹਨੇ ਤੇਲ ਤੂਲ ਬੰਦ ਕੀਤਾ ਯਾਰ ਤੂੰ।
ਓ ਯਾਰ ਆ ਹਰਬੀਰ ਦੇ ਕੰਮ ਆ, ਦੇਖੋ ਯਾਰ।
ਉਹ ਵੇਖੋ, ਕਿਹਨੇ ਤੇਲ ਬੰਦ ਕੀਤਾ? ਸੂਈ ਉਦਾਂ ਹੀ।
ਆਹ ਮੈਂ ਤੇਲ ਬੰਦ ਕੀਤਾ ਯਾਰ।
ਓਏ ਇਹਨੇ ਪਤੰਦਰ ਨੇ ਸਿੱਧੀ ਕੀਤੀ, ਉਹੀ ਮੈਂ ਵੇਖਣ ਦਿਆ ਸੀ, ਤੇਲ ਤਾਂ ਹੀ ਨਹੀਂ ਸਟਾਰਟ ਹੁੰਦਿਆ।
ਓ ਜਾ ਭਰਾਵਾ, ਚੱਲ ਲਾ ਧੱਕਾ।
ਉਹ ਕਲਪਾਤਾ ਹੀ ਹੋਣੇ ਦੋਵਾਂ ਨੇ ਵਾਲੇ ਨੂੰ।
ਆਹੋ ਚੱਲ ਲਾ ਧੱਕਾ।
ਸਟਾਰਟ ਧੜ ਤਾਂ ਫੇਰ ਨਹੀਂ ਹੋਣਾ। ਓਏ ਅਗਲੀ ਪੈਲੀ ਚ ਜਾਣਾ ਮੈਂ। ਜਾਂਦੇ ਜਾਂਦੇ ਘੁਮਾ ਯਾਰ।
ਤੇ ਜਾਣ ਦੇ ਜਾਣ ਦੇ, ਘੁਮਾ ਓਏ।
ਕਮਾਲ ਲੈਂਬਰਗਿਨੀ
ਲਾ ਯਾਰ।
ਥਕਾਤਾ ਤੁਸੀਂ, ਲਵਾਉਣਾ ਕੀ ਆ ਹੁਣ?
ਆ ਵੇ ਸਾਡਾ ਵੀਰ ਏਡੀ ਛੇਤੀ ਥੱਕ ਗਿਆ ਜੇ।
ਆਹੋ
ਸਾਜੀ ਕੱਪ ਦੁੱਧ ਦਾ ਪੀਤਾ ਵਾ। ਦੁੱਧ ਦੁੱਧ ਤੇ ਸਾਰਾ ਹੀ ਘਟਾਤਾ ਇਹਨਾਂ ਨੇ।
ਉਹ ਤਾਂ ਹੀ ਨਾ ਜੋਰੀ
ਓਏ ਹੋ ਗਿਆ ਓਏ, ਬੋਲਦਾ ਬੋਲਦਾ ਲੱਗ ਗਿਆ।
ਬੋਲਦਾ।
ਬੋਲਣੇ ਲੱਗੀ।
ਓਏ ਬੋਲ।
ਓਏ ਮੈਂ ਤੈਨੂੰ ਦੱਸਦਾ, ਅੱਗੇ ਸਟਾਰਟ ਹੋ ਗਿਆ ਸੀ ਨਾ ਓਦਾਂ।
ਆਹੋ।
ਉਹ ਸੋਰਾ ਫੇਰ ਤੇਲ ਪਵਾਓ।
ਆ ਪੰਗੇ ਲੈ ਰਹੇ ਨੇ, ਪੰਗੇ ਲੈ ਨਾ।
ਇਹਨੇ ਲਏ ਆ।
ਨਾ ਸੂਈ ਸਿੱਧੀ ਸੀਗੀ, ਮੈਂ ਉਦਾਂ ਹੀ ਫੇਰ ਉੱਤੇ ਕਰਕੇ ਸਿੱਧੀ ਕਰਤੀ।
ਸਿੱਧੀ ਸੀ ਫਿਰ। ਆ ਫੂਕ ਮਾਰ ਟੈਂਕੀ 'ਚ ਵੜ ਕੇ।
ਜੇ ਬੈਗ ਆ ਗਈ ਵੀ ਧਿਆਨ ਰੱਖੀ।
ਯਾਰ ਥਕਾਤਾ ਤੁਸੀਂ ਯਾਰ।
ਹੈ ਨਹੀਂ ਆ, ਮੈਂ ਲਾ ਲਿਆ ਹਿਸਾਬ।
ਯਾਰ ਪਾਣੀ ਪੂਣੀ ਪਿਲਾਓ।
ਲਾ ਉਹ ਭਰਾਵਾ, ਉਹ ਕਰ ਯਾਰ ਛੇਤੀ, ਟਾਈਮ ਨਾ ਖਰਾਬ ਕਰ।
ਚਲੋ ਲਾਓ ਧੱਕਾ।
ਉਹ ਕ- ਭਰਾਵਾ ਉੱਤਰ, ਧੱਕਾ ਲਾਓ ਇੱਥੇ।
ਕਿਹੜਾ ਹੋਵੇ ਪਲਟ ਜਵੇ ਮੇਰੇ ਕੋਲ।
ਬੜਾ ਪਲਟੇ।
ਚਲੋ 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 ਚਲੋ।
ਚੱਲ ਉਹ ਕਲੱਚ ਤੇ ਛੱਡ ਲੈ।
ਓਏ ਜੜਦਾ ਕਲਾਸ ਜ਼ਿਆਦਾ ਹੀ ਨਹੀਂ। ਉਹ ਗੇਅਰ ਕੱਢਿਆ ਹੋਇਆ ਗਲਤੀ ਨਾਲ।
ਓਏ ਇਹ ਛੱਡੋ ਪਹਿਲਾਂ ਰਲ ਕੇ ਸਾਰੇ ਜਾਣੇ।
ਆ ਵੇਖ ਲਾ ਯਾਰ। ਉਹ ਯਾਰ ਆ ਚੱਲ ਉਧਰ ਛੱਡ ਦੇ, ਉਧਰ ਜਾ ਕਰ ਦੇ ਚੱਲ।
ਉਹ ਗੇਅਰ ਨਿਕਲ ਗਿਆ ਯਾਰ।
ਤੋਰ ਯਾਰ।
ਓਏ ਹੋਏ ਸਟੈਂਡ ਵੱਜ ਗਿਆ। ਚਲੋ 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 ਚੱਲੀਏ।
ਹਲੇ ਚਪੇੜਾਂ ਵੀ ਵੱਜਣੀਆਂ,
ਚਪੇੜਾਂ ਵੱਜ ਜਾਣੀਆਂ ਵਾ।
ਚਲੋ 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 ਚਲੋ।
ਚੱਲ ਚੱਲ
ਇਹ ਚਪੇੜਾਂ ਵੀ ਮਾਰਨੀਆਂ ਈ।
ਚੱਲ, ਜਾਣ ਦੇ ਜਾਣ ਤੇ ਜਾਣ ਦੇ, ਅੱਗੇ ਨੂੰ ਜਾਣ ਦੇ, ਅੱਗੇ ਨੂੰ। ਲਾ ਦੇ ਲਾ ਦੇ ਪਰਲੇ ਪਾਸੇ।
ਓਏ ਥੱਕ ਗਿਆ।
ਬ੍ਰੇਕ ਲਾਈ ਜਾਂਦਾ।
ਇਹ ਪਿਆ ਹੋਇਆ ਸੀ।
ਉਹ ਵੀਰ ਇਹਨੂੰ ਸੱਚੀ ਦੀਪਕ ਬਾੜੀ ਨੂੰ ਵੇਚ ਆ।
ਆਹੋ
ਚਾਰ ਦੋ ਸੌ ਪੈਸੇ ਆਉਣਗੇ ਤੇ ਤੇਲ ਫੇਰ ਪਵਾ ਲਈ।
ਚੱਲ ਚੱਲ ਜਾਣ ਦੇ ਚੱਲ।
ਚਲੋ ਚਲੋ ਤੇ ਚਲੋ। ਓਏ ਪਲਟੀ ਨਾ ਜਾਵੇ।
ਪੱਠੇ ਚ ਨਾ ਲਾ ਦੀ।
ਬਸ ਯਾਰ, ਰੋਜਾ ਕੱਟ।
ਚਲੋ ਚਲੋ।
ਹਾਂਜੀ ਡੈਡੀ, ਭਜਾ ਹੋਰ ਹੁਣ, ਭਜਾ ਲਾ ਹੁਣ ਹੋਰ।
ਓ ਜਾ
ਬਸ ਵੇਖਿਆ ਤਾਂ ਹੀ ਕਹਿਣਾ ਤੈਨੂੰ ਮੈਂ, ਸਾਰਾ ਮੱਛਰ ਮਾਰ ਆਇਆ ਤੇ ਕਲੋਨੀ ਵਾਲੇ ਦੇ।
ਓਏ ਹੋ ਗਿਆ।
ਚੱਲ ਕਰ ਸਟਾਰਟ,
ਵੀਰ, ਤੂੰ ਬੇਇੱਜ਼ਤੀ ਕਰਾਈ ਜਾਂਦੇ।
ਕਰ ਸਟਾਰਟ। ਆਹੋ ਚੱਲ ਕਰ ਸਟਾਰਟ ਨੂੰ। ਓ ਚੋਕ ਲਾ ਲਾ।
ਲਾ ਧੱਕਾ ਯਾਰ। ਯਾਰ ਕਿੰਨੀ ਵਾਰੀ ਚੌਕ ਲਾਵਾਂ, ਘੰਟਾ ਹੋ ਗਿਆ।
ਓਏ ਚੌਕ ਤੇ ਘਰੇ ਜਾਣਾ।
ਯਾਰ ਲਾਈ ਯਾਰ ਧੱਕਾ ਮੇਰਾ
ਮੈਂ
ਚੱਲ ਯਾਰ ਘਰੇ ਆ ਕੇ
ਭਾਈ
ਨਹੀਂ ਲਾਉਣਾ।
ਸਟਾਰਟ ਕਰਦੇ ਹੁਣ, ਚੱਲ ਯਾਰ ਤੇਰਾ।
ਲਾ ਦੇ ਯਾਰ।
ਫਿਰ ਉਹੀ ਗੱਲਾਂ ਲੈ, ਮੂੰਹ ਨਾ ਮਰਵਾਲੀ ਭਰਾਵਾ ਉੱਥੇ।
ਖੋਲ ਦਈਏ ਇਹਨੂੰ। ਖੁੱਲ ਜਾ ਸਿੰਘ ਸਿੰਘ।
ਉਹ ਲੈ ਆ ਵੇ, ਇਹਨਾਂ ਨੇ ਖੋਲ ਲਿਆ ਨਟ, ਕੱਲ ਪਰਸੋਂ ਤੱਕ ਖੁੱਲ ਜਾਣਾ।
ਮੇਰਾ ਮੇਰਾ
ਓਏ ਆ
ਉਹ ਭਰਾਵਾ ਰਹਿਣ ਦੇ, ਜਾ ਜਾ ਭਰਾ ਮੇਰਾ, ਤੂੰ ਫੋਨ ਫਾਨ ਦੇ ਕੰਮ ਕਰ ਜਾ ਕੇ।
ਵੀਰ, ਤੂੰ ਫੋਨ ਖੋਲ, ਮੋਟਰਸਾਈਕਲ ਖੋਲ।
ਯਾਰ ਗਰਮੀ ਹੀ ਲੱਗੀ ਜਾਂਦੀ, ਪੱਖਾ ਪੁੱਖਾ ਚਲਾ
ਹੋਰ ਇੱਥੇ ਕੀ ਬਰਫ ਡਿੱਗਣ ਡਈ?
ਯਾਰ, ਪੱਖਾ ਪੁੱਖਾ ਚਲਾਓ ਯਾਰ। ਦਾ ਨਹੀਂ ਨਹੀਂ ਨਿਕਲਦਾ, ਨਿਕਲ ਬੋਲਨੇ ਲੱਗੀ।
ਯਾਰ ਪਹਿਲਾਂ ਤਾਂ ਸਿਆ ਹੱਸਣਾ ਹੁੰਦਾ ਤੇ।
ਮੈਂ ਬੋਲਣ ਨਹੀਂ ਚਾਹੁੰਦਾ, ਤੂੰ ਚੁੱਪ ਕਰ ਜਾ।
ਚੱਲ ਯਾਰ ਓਏ, ਖਿੱਚ ਲੈ ਹੁਣ ਉਹਨੂੰ, ਹੁਣ ਤੈਨੂੰ ਤੇ ਸਾਰਾ ਕੁਝ ਖਿੱਚ ਇਹਨੂੰ, ਖਿੱਚ ਮਗਰ ਨੂੰ।
ਨਹੀਂ ਨਿਕਲਦਾ।
ਜ਼ੋਰ ਲਾਏਗਾ ਨਿਕਲ ਵੀ ਜਾਣਾ ਵਾ।
ਉਹ ਭਰਾ
ਕਹਿਣਾ ਆ ਬਾਹਰ ਹੀ ਆ ਜਵੇ, ਨਿਕਲ।
ਚੱਲ ਚੱਲ ਭਰਾ ਮੇਰਾ, ਘਰੇ ਲੈ ਜਾ ਇਹਨੂੰ।
ਘਰੇ ਲੈ ਜਾ ਇਹਨੂੰ, ਕਬਾੜੀ ਨੂੰ ਵੇਚਿਆ।
ਓਏ ਯਾਰ ਨਾੜ ਖੋਲੋ। ਓ ਯਾਰ ਉਹ ਦਾ ਸਹੀ ਜਾਣੀ ਲੱਗਦਾ, ਇਹਨੇ ਦੁਬਾਰਾ ਵੀ ਲਾਉਣਾ ਆਪਾਂ। ਓ ਯਾਰ ਬਾਹਰ ਲੱਸੀ,
ਫਿਰ ਕੱਲਾ ਇਹੀ ਲਾਲਾ, ਚੈਨ ਰਹਿਣ ਦਿੰਨੇ ਆ।
ਯਾਰ ਲੱਸੀ ਜੀ ਲੱਗਦੀ ਆ।
ਉਹ ਨਹੀਂ ਮੰਨ ਲਾ ਮੇਰੀ ਵੇ, ਰੱਬ ਨਾ ਕਰੇ ਜੇ ਬਾਈ ਚਾਂਸ ਉਹਦੀ ਚੈਨ ਲਾਥ ਜੇ, ਪਹਿਲਾਂ ਇਹਨੂੰ ਖੋਲੂੰਗਾ,
ਹੂੰ ਹਾਂ,
ਆਹੋ,
ਉਹਨਾਂ ਚਿਰ ਤੇ ਸਾਰ ਫਿਰ ਇਹਨੂੰ ਲਾਇਆ ਨਾਲ ਹੀ ਬੰਨ ਬੁੰਨ ਕੇ ਕਿਤੇ ਨਾਲ ਹੀ।
ਉਹ ਉਸਤਾਦ ਜੀ
ਇਹਨੂੰ ਲਾ ਕੇ ਰੱਸੀ ਨਾ ਟੰਗ ਲਾ।
ਚੱਲ ਖਿੱਚ ਇਹਨੂੰ। ਆਵੇ ਹੁਣ ਹੱਥ ਤੈਨੂੰ ਕਾਲੇ ਕਰਨੇ ਪੈਣੇ ਫਿਰ ਅਰਪੀ ਦੇ।
ਕਰ ਦੋ ਯਾਰ, ਆ ਭਰਾ ਵਾਲੀ ਗੱਲ ਨਹੀਂ ਗੀ
ਯਾਰ ਭਰਾ ਭਰਾ ਕਹਿ ਕੇ ਯਾਰ ਤੂੰ ਅੱਗੇ ਮੇਰਾ ਮੱਥਾ ਪੜਾਤਾ।
ਯਾਰ, ਆ ਯਾਰੀ ਆ।
ਮੇਰੀ ਚੈਨ ਟੁੱਟ ਗਈ। ਆਵੇ ਆਵੇ ਚੈਨ ਟੁੱਟ ਗਈ।
ਉਹ ਲੈ ਟੁੱਟ ਗਈ। ਨਹੀਂ ਬਚਾ ਕਿੱਥੇ? ਆਹੋ, ਇੱਕ ਸਾਈਡ ਤੋਂ ਟੁੱਟੀ।
ਓਏ ਆ ਵੀ ਆ ਵੀ ਓਏ ਹੈਗਾ ਇਹਦਾ ਓਏ
ਕੀ ਹੈਗਾ ਹੁਣ? ਸਾਰਾ ਕੁਝ ਹੈਗਾ ਵਾ, ਜੋ ਹੈਗਾ ਵਾ ਬਸ।
ਜੋੜ ਦੋ, ਆ ਲੋ
ਹੁਣ ਜੋ ਹੈਗਾ ਇਹੋ ਹੀ ਆ, ਹੁਣ ਜੋ ਹੈਗਾ ਇਹੋ ਹੀ ਆ।
ਆ ਲੋ, ਜੋੜ ਲੋ, ਆ ਵੀ ਹੈਗੀ ਆ।
ਯਾਰ ਜੋੜੇ ਨੂੰ ਮੈਂ ਕਿਤੇ ਬਿਲਡਰ ਆ।
ਚੈਨ ਨਵੀਂ ਪਾਉਣੀ ਪੈਣੀ,
ਚੈਨ ਨਵੀਂ ਪਾਣੀ ਪੈਣੀ।
ਨਹੀਂ, ਕਬਾੜੀ ਕੋ ਪੁਰਾਣੀ ਲੈ ਕੇ ਪਾ ਦੇ।
ਮਿਲ ਜੂਗੀ ਤੇ ਪਵਾ ਲੈਨੇ ਆ। ਹੈਗੇ ਸੌ ਦੋ ਸੌ ਰੁਪਿਆ ਇਕੱਠਾ ਕਰੋ।
ਇੰਨੇ ਪੈਸੇ ਕੀ ਕਰਨੇ ਆ ਨੂੰ?
ਓ ਯਾਰ ਹੱਥ ਕਾਲੇ ਹੋ ਜਾਣੇ।
ਆਹੋ ਹੱਥ ਤੇਰੇ ਅੱਗੇ ਬੜਾ ਤੇ ਕਿਤੇ ਜਾਣਾ ਉੱਥੇ ਬਿਊਟੀ ਪਾਰਲਰ।
ਓ ਯਾਰ ਚ-
ਚੱਲ ਚੱਲ ਚੱਲ, ਇਹ ਮਗਰ ਨੂੰ ਖਿੱਚ। ਓਏ ਭਰਾਵਾ ਗਾਣ ਕਰਨ ਨੂੰ ਐਨ ਐਨ ਖਿੱਚਿਆ।
ਓ ਯਾਰ,
ਮੇਰਾ ਵੀਰ, ਤੂੰ ਸੱਚੀ ਫੋਨ ਹੀ ਸਹੀ ਕਰ।
ਆਹੋ ਚੱਲ ਭਰਾ ਮੇਰਾ,
ਓਏ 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 ਆ ਲੱਭ ਗਿਆ ਓਏ, ਇਹਨੂੰ ਥੋੜਾ ਬਸ।
ਉਹ ਬੜਾ ਸੋਹਣਾ ਲੱਭਾ ਈ।
ਓਏ ਉਹ ਕਿੱਧਰ ਗਿਆ? ਆ ਰਿਹਾ।
ਜਿੱਧਰ ਵੀ ਗਿਆ ਯਾਰ।
ਓ ਜੋੜ ਜੋੜਤੀ ਨਾ, ਦੇ ਲੈ ਤੇਰੇ ਭਰਾ ਨੇ ਆਹੀ ਚੈਨ ਸੀ ਨਾ।
ਆਹੋ ਜੁੜ ਗਈ।
ਮੰਨਦੇ ਵੇ ਏਦਾਂ ਦੇ ਵੀ ਕੰਮ ਅਸੀਂ ਸਿੱਖੇ ਹੋਏ ਆ।
ਚਲੋ ਠੀਕ ਆ ਮਿੱਤਰੋ, ਹੁਣ ਆਪਾਂ ਕੋਈ ਹੋਰ ਵੀਡੀਓ ਬਣਾਉਂਦੇ ਆ। ਕਿਉਂਕਿ ਉਹ ਨਾਲ ਬਾਹਰ ਰੱਖਦਾ ਵਾ ਮਾਮਾ, ਮੂਵੀ ਬਣਾਉਣ ਡਿਆ
ਨਹੀਂ ਵੀਰ ਜੀ, ਮੂਵੀ ਨਹੀਂ, ਵੀਡੀਓ ਹੈ।
ਐਵੇਂ ਲਾ ਦੀ ਆਣਾ ਐਵੇਂ ਲਾ ਦੀ।
ਅੱਜ ਵੀਰ ਜੀ ਅਸੀਂ ਧੋਣ ਲੱਗੇ ਬੁਲਟ।
ਪਹਿਲੀ ਵਾਰੀ
ਆਹੋ
ਬਹੁਤ ਆਟੋਮੈਟਿਕ ਹੁੰਦਾ ਨਾ ਬੰਦ, ਫਿਰ ਮਾੜਾ ਬੂਹਾ ਲਾ ਦਈਏ, ਕਿਤੇ ਚੰਡਾ ਖਾਵਾਂਗੇ।
ਆਹੋ,
ਚਲੋ ਵੀ ਆਂਦਾ ਮਿੱਤਰੋ, ਦੱਸ ਦੇ ਕਿੱਦਾਂ ਧੋਈ ਦੀ ਚੀਜ਼।
ਚਲੋ। ਉਹਨਾਂ ਨੇ ਕਹਿਣਾ ਸੀ ਧੋਤੀ ਨਹੀਂ ਕਦੀ।
ਫੋਨ ਫੋਨ ਵਾਵਾ ਗਰਮ ਹੋ ਜਾਂਦਾ ਹਨਾ,
ਗਰਾਂ ਤੇ ਵੀ ਹੋਣਾ ਹੀ ਆ ਹੁਣ।
ਤਾਂ ਇਹਦੇ ਬੁਲਟ ਲੱਗੇ ਠੰਡਾ ਕਰਨਾ, ਪਟਾਕੇ ਮਾਰਨ ਲੱਗ ਪੈਂਦਾ ਕਈ ਵਾਰੀ।
ਅਸੀਂ ਫੋਨ ਵੀ ਵੇਖੀ ਪਾਣੀ ਸੁੱਟ ਦੇਣਾ।
ਨਾ ਭਰਾ ਮੇਰਾ, ਇਹ ਚੀਜ਼ਾਂ ਨਹੀਂ ਕਹੀ ਹੁੰਦੀਆਂ।
ਵੀਡੀਓ ਕਿਆ ਕਾਤੇ ਬਣਾਉਣੀ ਵੇ?
ਜੇ ਤੁਸੀਂ ਦੇਖਣਾ ਚਾਹੁੰਦੇ ਨਾ, ਮਤਲਬ ਫੋਨ ਪਾਣੀ ਵਿੱਚ ਡਿੱਗ ਕੇ ਖਰਾਬ ਹੁੰਦਾ ਹੈ ਨਹੀਂ, ਤੇ YouTube ਤੋਂ ਦੇਖ ਲਿਓ, ਉੱਥੇ ਵਾਧੂ ਵੀਡੀਓ ਆ।
ਅਸੀਂ ਨਹੀਂ ਕਰ ਸਕਦੇ।
ਕੋਈ ਨਹੀਂ ਯਾਰ, ਫਿਰ ਕੀ ਹੈ।
ਕੈਮਰੇ ਜੇ ਤੇਲ ਹੀ ਕਿਸ਼ਤਾ ਤੇ ਪਾਈਦਾ ਵਾ। ਉਹ ਚੁੱਲਾ ਨਾ ਵੀਰ ਗਿੱਲਾ ਕਰੀ।
ਇਹਦਾ ਧੋਈ ਦਾ ਜਿੱਦਾਂ ਵਾ, ਏਦਾਂ ਧੋਈ ਦੀ ਚੀਜ਼, ਏਦਾਂ ਜਿੰਮੂ ਨੂੰ ਨਵਾਉਣਾ ਦੇਖੀ ਮੈਂ। ਮਹਾ ਭਰਾ ਮੋਟਰਸਾਈਕਲ ਸਹੀ ਕੀਤਾ ਜਿਹੜਾ ਹਨਾ ਏ।
ਸਹੀ ਗੱਲ, ਹੱਥ ਚੰਗੇ ਕਾਲੇ ਕਰਾਏ ਉਹਨੇ।
ਹਾਂ, ਚੰਗਾ ਖਰਾਬ ਕੀਤਾ ਜੀ। ਓ ਯਾਰ, ਮੈਨੂੰ ਦੱਸਦਾ ਤਾਂ ਥੋੜਾ ਕੰਮ ਹੋਣ ਵਾਲਾ ਇੰਜਨ ਦਾ।
ਹੂੰ।
ਨਾਲੇ ਯਾਰ ਫੁੱਲਾਂ ਨੂੰ ਪਾਣੀ ਪਾ ਲਈਏ। ਯਾਰ ਆਪਾਂ ਮੇਰਾ ਵੀਡੀਓ ਬਣਾ ਵਲੌਗ ਬਣਾਈ ਜਾਣੇ ਕਰਨੇ, ਭਾਵੇਂ ਭਾਵੇਂ ਸਾਡੇ ਵਲੌਗ ਤੇ ਵਿਊ ਆਵੇ ਭਾਵੇਂ ਨਾ ਆਵੇ, ਠੀਕ ਆ ਨਾ? ਉਹ ਵੇਖੋ ਫਲ ਪਿਆ ਉਹਨੂੰ ਉਹਨੂੰ ਅਮਰੂਦ ਕਿੰਨੇ ਲੱਗੇ।
ਆਹ ਵੇਖੋ ਮਿੱਤਰੋ, ਮੈਂ ਕਿਹਾ ਦੇਖਦੇ ਤਾਂ ਹੈ ਨਹੀਂ ਵੈਸੇ।
ਤੂੰ ਵੀ ਮੇਰੇ ਵਾਂਗੂ ਮਿੱਤਰੋ ਮਿੱਤਰੋ ਕਹਿਣਾ ਸਿੱਖ ਜਾ।
ਬਾਹਰ ਨੂੰ ਪਾਣੀ ਮਾਰਨਾ।
ਹਾਂ,
ਹੁਣ ਚੰਗੀ ਤਰ੍ਹਾਂ ਧੋ ਮਾੜਾ ਜਿਹਾ, ਸਾਬ ਸਰ ਸਾਬਣ ਸੁਬਣ ਲਾ ਇਹਨੂੰ, ਕਿਤੇ ਨਵਾ।
ਸਾਬਣ ਕੇ ਆਪ ਕਦੇ ਲਾਇਆ ਉਹ? ਨਹੀਂ, ਸਿੰਪਲ ਸਹੀ ਯਾਰ, ਬਾਈ ਸਾਫ਼ ਕਰ ਦੇਣਾ ਆਪਾਂ ਇਹਨੂੰ।
ਲੈ ਸ਼ੈਂਪੂ ਨਾਲ ਮਾੜਾ ਜਿਹਾ ਕਰ ਤਾਂ ਸਹੀ। ਏਦਾਂ ਸੁੱਕੇ ਧੋਣ ਨਾਲ ਕੀ ਫਾਇਦਾ ਹੈ?
ਆਹੋ, ਇਹ ਤਾਂ ਗੱਲ ਹੈਗੀ ਆ। ਕਹਿੰਦਾ ਓਏ, ਕਹਿੰਦਾ ਵਾ- ਉਹ ਨਾ ਨਵਾਂ ਨਵਾਂ, ਕਹਿੰਦਾ ਮੈਂ ਵਾਸ਼ਿੰਗ ਤੇ ਲੱਗ ਗਿਆ ਤੇ ਕਹਿੰਦਾ ਵਾਰ-ਵਾਰ ਉੱਠ ਕੇ ਆਪ ਹੀ ਪੈ ਆਪਣੇ ਪੈਰ ਧੋਈ ਜਾਵੇ।
ਅੱਛਾ।
ਇਹ ਹਾਸਾ ਇੰਨਾ ਹੁੰਦਾ ਨਹੀਂ
ਉਹ ਨਹੀਂ ਨਾ ਆਉਂਦਾ, ਜਦੋਂ ਆਉਂਦਾ ਹੀ ਉਦੋਂ ਵਲੌਗ ਨਹੀਂ ਕੀਤਾ।
ਜਦੋਂ ਆਉਂਦਾ ਸੀ ਉਦੋਂ ਵਲੋਗ ਨਹੀਂ ਬਣਾਇਆ। ਕੋਈ ਨੀ, ਇਹਨੂੰ ਮਾੜਾ ਜਿਹਾ ਕਰਦੇ ਆ। ਜਿੰਮੂ ਨੂੰ ਮੋਨੇ ਰੋਜਾ, ਮੈਂ ਜਿੰਮੂ ਲੈ ਕੇ ਆਇਆ ਇੱਧਰ ਰੋਜਾ ਇੱਥੇ ਰਹਿ ਨਹੀਂ ਮਾਰਦੇ।
ਬੰਦ ਕਰਤਾ।
ਨਹੀਂ ਨਹੀਂ, ਲੋੜ ਹੀ ਨਹੀਂ। ਚੱਲ ਜੀ, ਭੱਜ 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 ਭੱਜ, ਚੱਲ ਚੱਲ ਚੱਲ।
ਆਹੋ ਭੱਜ ਜਾ। ਮੇਰੇ ਵਰਗੇ ਨੇ ਫੋਨ ਸੁੱਟਦਾ ਤਾਂ ਇੱਧਰ ਰਹਿਣਾ ਕੱਖ ਨਹੀਂ।
ਇਹ ਇੱਕ ਮਿੰਟ, ਕਿੱਧਰ ਚੱਲਣਾ ਵਾ ਤੂੰ? ਨਹਾਉਣਾ ਨੀਗਾ।
ਚਲੋ ਚਲੋ ਦੂਰ ਹੋ ਜਾ ਇੱਕ ਮਿੰਟ ਓਏ। ਭੱਜ ਇੱਧਰ ਆ ਓਏ, ਦੱਸ ਦਿੱਤਾ ਤੈਨੂੰ ਇੱਕ ਇੱਥੇ ਕੀ ਮਾਰਦਾ। ਜਿੰਮ ਇੱਧਰ ਆ, ਇੱਧਰ ਆ।
ਫੜ ਲਿਆ ਜੇ
ਉਹ ਲੈ ਲਾਈਟ ਚਲ ਗਈ। ਤੇਰੀ ਕਿਸਮਤ ਚੰਗੀ ਆ, ਤੇਰੀ ਕਿਸਮਤ ਚੰਗੀ ਆ।
ਵੀਰੋ, ਪੋਪਟ ਹੋ ਗਿਆ।
ਜਾ ਹੁਣ
ਜਾ ਭੱਜੀ ਗਿਆ
ਵੇਖਾਂ ਗਈ ਲਾਈਟ। ਉਹ ਲਾਈਟ ਚਲ ਗਈ ਓਏ। ਕਿਸਮਤ ਹੀ ਮਾੜੀ ਹੈ ਇਹਦੀ, ਕਿਸਮਤ ਚੰਗੀ ਪਰ ਠੰਡਾ ਹੋ ਬਣਾ ਮੇਰਾ ਥੋੜਾ।
ਮਿੱਤਰੋ। ਅਸੀਂ ਜਿਮ ਨੂੰ ਨਵਾਉਂਦੇ ਹੁਣ।
ਜਿੰਮੂ ਦਾ ਵੇਖੀ ਬਣ ਗਏ। ਰੁਕ ਜਾ,
ਤੂੰ ਹੀ ਜਰਾ ਠੰਡਾ ਹੋ।
ਇਹਨੂੰ ਯਾਰ ਠੰਡਾ ਹੋ ਥੋੜਾ। ਇਹਨੂੰ ਖੜਦੇ ਆ ਸ਼ਾਮਾਂ ਨੂੰ ਘਮਾਉਣ।
ਓਏ, ਜਿੱਦਣ ਪੈਣੀਆਂ ਹੋਣਗੀਆਂ ਹਰਪ੍ਰੀਤ ਨੂੰ ਲੈ ਜਾਂਗੇ। ਉਹ ਵੇਖੀ ਵੀਰ ਭੱਜਣਾ ਜੇ, ਉਹ ਕੰਮ ਖਤਰੇ ਵਾਲਾ ਹੀ ਹੈ। ਫੇਰ ਕਹਿਣਾ ਸਾਰਾ ਟੱਬਰ ਹੀ ਪੈ ਗਿਆ।
ਯਾਰ ਇਹ ਆਵਾਜ਼ ਜ਼ਿਆਦਾ ਹਨਾ ਇਹਦੇ ਤਾਂ ਕਰਕੇ ਵਿੱਚ ਜਿਹੜਾ ਹੁਣ ਸੁੱਕ ਗਿਆ ਨਾ ਕਿੱਦਾਂ ਕਿੱਦਾਂ ਹੋ ਜਾਣਾ।
ਕਿਹਦੀ? ਆਹੋ।
ਕਹਿੰਦੇ ਕੁੱਤੇ ਦੀ ਪੂੰਛ ਸਿੱਧੀ ਨਹੀਂ ਨਾ ਹੁੰਦੀ, ਜੇ ਲਾੜਿਆਂ ਦੀ ਸਿੱਧੀ ਹੋ ਜਾਂਦੀ ਕਈ ਵਾਰੀ।
ਫੇਰ ਉਹ ਵੇਖੋ ਮਿੱਤਰੋ, ਹੋ ਗਈ ਨਾ ਕੁੱਤੀ। ਇਹ ਕੁੱਤਾ ਹੀ ਸਿੱਧਾ ਰੱਖਿਆ ਵਾ।
ਦੇਖੀ ਹੁਣ, ਹੁਣ ਦੇਖੀ ਕੀ ਹੁੰਦਾ ਈ। ਚੱਲ ਜਾ ਜੀ, ਚੱਲ ਜਾ, ਜਾ ਭੱਜ ਜਾ ਜਾ। ਦੇਖੀ ਹੁਣ, ਹੁਣ ਵੇਖੀ ਤੂੰ ਬਣਦਾ ਕੀ ਆ। ਦੇਖੀ ਇਹ ਬਣਦਾ ਕੀ, ਦੇਖੀ
ਕਹਿੰਦੇ ਗੱਡੀ ਵੀ ਗਿੱਲੀ ਕਰੀ ਆਉਣੀ ਵੇਖੀ।
ਦੇਖੀ ਯਾਰ ਹੁਣ ਬਣਦਾ ਕੀ ਆ। ਦੇਖੀ ਇਹ ਹੁਣ ਬਣਦਾ ਕੀ ਆ।
ਆਵਾਜ਼ ਮਾਰੀ ਇਹਨੇ।
ਦੇਖੀ ਯਾਰ
ਅਰੇ ਉਹ ਵਿੱਚ ਵੀ ਉਹਦੇ ਮਾਰ ਮਾੜਾ ਗਿੱਲਾ ਗਿੱਲਾ ਕਰ ਟਾਇਰ ਟੂਰ ਜਿਹੜੀ ਮਿੱਟੀ ਆ ਉਹ ਤਾਂ ਲੱਗੀ ਹੁੰਦੀ ਮਗਰਾੜ ਚ। ਮੈਨੂੰ ਲੱਗਦਾ ਤਾਂ ਧੋਤਾ ਹੀ ਨਹੀਂ ਕਦੀ।
ਹੈ
ਮੈਨੂੰ ਲੱਗਦਾ ਮੋਟਰਸਾਈਕਲ ਨਹੀਂ ਧੋਤਾ ਕਦੀ।
ਤੋਤਾ ਕਿਉਂ ਨੀਗਾ,
ਉਹ ਲੱਥਾ ਕਿ ਨਹੀਂ ਚੱਕਰ। ਉਹ ਤਾਂ ਉੱਥੇ ਛਾਵੇਂ ਜਿਹੇ ਕਿਤੇ ਬਹਿ ਗਈ ਹੁਣ।
ਉਹਨੂੰ ਪਤਾ ਵਾ।
ਉਹ ਆ ਗਈ, ਭੱਜਾ ਫਿਰਦਾ ਹੀ ਉਹ।
ਉਹ ਭਰਾਵਾ ਨੇ ਵੇਖੀ ਕਿਤੇ
ਉਹ ਵੇਖੀ ਘੁੰਮਣ ਸਾਹ ਡੇਗੀ ਨਾ ਪਈ।
ਦੇਖਿਆ, ਇਦਾਂ ਬਣਾਈਦਾ ਵਲੌਗ ਲੱਗੀ ਤੂੰ।
ਇਹਨਾਂ ਵੇ ਘੁੰਮਣ ਸਾਹਿਬ ਡਿੱਗੇ ਹੁਣ ਇੱਥੇ, ਕੱਲ ਤੋਂ ਵਲੌਗ ਵੀ ਨਹੀਂ ਆਉਣਾ।
ਮੈਂ ਮੂੰਹ ਲਾ ਹੱਥ ਲਾ ਕੇ।
ਓਏ।
ਹਾਂਜੀ, ਤੇ ਫਿਰ ਹੁਣ ਆਪਾਂ ਵਲੌਗ ਬਣਾ ਲਿਆ, ਠੀਕ ਆ। ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਠੀਕ ਆ। ਮਿਹਨਤ ਬਹੁਤ ਲੱਗੀ, ਇਦਾਂ ਕਹੀ ਜਾਵੇ ਮਿਹਨਤ ਲੱਗੀ ਸੱਚੀ ਯਾਰ। ਤੁਹਾਨੂੰ ਪਤਾ ਵਲੌਗ ਬਣਾਉਂਦਿਆਂ ਵੀ ਮਿਹਨਤ ਲੱਗਦੀ ਆ ਤੇ ਐਡਿਟ ਕਰਦੇ ਵੀ ਲੱਗਦੀ ਆ। ਉਹ ਇੱਧਰ ਭੱਜਾ ਫਿਰਦਾ ਈ। ਦੇਖੀ, ਇੱਧਰ ਆ ਓਏ, ਇੱਧਰ ਆ। ਭੇਜਣ ਡਿਆ ਈ। ਤੇ ਬੁਲਟ ਆਪਾਂ ਧੋਤਾ ਇਹਨੂੰ ਯਾਰ, ਕਿਸੇ ਦਿਨ ਨਾ ਇਹਨੂੰ ਚੱਜ ਨਾਲ ਧੋਵਾਂਗੇ। ਹੁਣ ਮਾੜਾ ਮੋਟਾ ਚੱਲ ਧੋਤਾ, ਪਾਣੀ ਮਾਰਤਾ ਕਰੀ ਇਹਨੂੰ। ਤੇ ਆਵਾਜ਼ ਹੁਣ ਮੈਂ ਤੁਹਾਨੂੰ ਸੁਣਾਉਂਦਾ। ਮਾਰਦੀ ਮੈਂ ਚੱਲ।